ਹਰਪਾਲ ਹਰਪਾਲਪੁਰ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ, ਸਾਨੂੰ ਇਨਸਾਫ ਮਿਲੇ। ਇਹ ਮੇਰੀ ਬੇਨਤੀ।
ਠੀਕ ਹੈ ਜੀ।
ਆਵਾਜ਼ ਨਹੀਂ ਆ ਰਹੀ ਜੀ।
ਜਿਹੜਾ ਹਰਿੰਦਰ ਹਰਪਾਲ ਹੈ, ਹਰਵਿੰਦਰ ਹਰਪਾਲ ਆ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਹਰਵਿੰਦਰ ਹਰਪਾਲਪੁਰ, ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਜਦ ਤੱਕ ਡੈੱਡ ਬੋਡੀ ਨਹੀਂ ਸੰਸਕਾਰ ਨਹੀਂ ਕਰਦੇ ਹੈਗੇ, ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ, ਤੇ ਅਸੀਂ ਦੋਨਾਂ ਫੋਰਮਾਂ ਦੇ
ਉਹਨੇ ਇਸ਼ਾਰਾ ਕਰਕੇ ਤਾਂ ਮਰਵਾਇਆ ਗਿਆ ਜੀ, ਉਹਦੇ ਇਸ਼ਾਰੇ ਨਾਲ ਮਰ ਗਿਆ।
ਪੁਲਿਸ ਨੂੰ ਬਿਆਨ ਦਿੱਤੇ ਜੀ ਹੁਣ ਪੁਲਿਸ
ਹਾਂਜੀ।
ਹਾਂਜੀ।
ਹਾਂ,
ਡੱਲੇਵਾਲ ਸਾਹਿਬ, ਪੁਲਿਸ ਨੂੰ ਬਿਆਨ ਦਿੱਤੇ ਜੀ?
ਦੇਖੋ, ਬਿਆਨ ਹੋ ਰਹੇ ਨੇ ਪੁਲਿਸ ਬਿਆਨ ਲੈ ਰਹੀ ਹੈ।
ਜੀ,
ਪੁਲਿਸ ਦੇ ਬਿਆਨਾਂ ਤੋਂ ਬਾਅਦ ਚੈੱਕ ਕਰਦੇ ਆ ਪੁਲਿਸ ਕੀ ਕਾਰਵਾਈ ਕਰਦੀ ਹੈ। ਇੱਕ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਡੀ ਜਿਹੜਾ ਤੁਸੀਂ ਸਾਨੂੰ ਸਟੇਟਮੈਂਟ ਦਿਓਗੇ, ਉਹ ਸਟੇਟਮੈਂਟ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ। ਹੁਣ ਦੇਖਦੇ ਹਾਂ, ਸਟੇਟਮੈਂਟ ਤਾਂ ਪਰਿਵਾਰ ਨੇ ਦੇ ਦੇਣੀ ਹੈ, ਉਸ ਤੋਂ ਬਾਅਦ ਅੱਗੇ ਜੋ ਕਾਰਵਾਈ ਕਰਦੇ ਨੇ ਉਹਨੂੰ ਅੱਗੇ ਦੇਖਾਂਗੇ, ਚੈੱਕ ਕਰਾਂਗੇ।
ਡੱਲੇਵਾਲ ਸਾਹਿਬ, ਬੜੇ ਕਲੀਅਰ ਕੱਟ ਇਸ ਨੂੰ, ਇਸ ਘਟਨਾ ਨੂੰ ਸਾਰਿਆਂ ਨੂੰ ਕਤਲ ਕਹਿ ਦਿੱਤਾ ਹੈ। ਕਿਸ ਤਰੀਕੇ ਨਾਲ ਇਸ ਚੀਜ਼ ਦੀ ਪੁਸ਼ਟੀ ਕਰਦੇ ਹੋ? ਕਿਉਂਕਿ ਪਰਨੀਤ ਕੌਰ ਦਾ ਬਿਆਨ ਆਇਆ, ਉਹ ਕਹਿੰਦੇ ਵੀ ਇਸ ਤਰੀਕੇ ਨਾਲ ਕਿਸੇ ਦਾ ਕੋਈ ਆਪਣਾ ਕੋਈ ਕਸੂਰ ਨਹੀਂ ਸੀਗਾ ਇਹ ਕੰਮ ਕਰਨ ਦਾ, ਵੀ ਅਚਾਨਕ ਹੋਇਆ।
ਇੱਕ ਮਿੰਟ, ਪੱਖ ਰੱਖ ਲੈਣ ਦਿਓ, ਪੱਖ ਰੱਖ ਲੈਣ ਦਿਓ। ਫੂਲ ਸਾਹਿਬ ਬੋਲੋ 2 ਮਿੰਟ, ਫਿਰ ਕਰ ਲਿਓ ਸਵਾਲ।
ਅਸੀਂ ਦੋਨੇ ਫੋਰਮਾਂ ਵੱਲੋਂ ਕਲੀਅਰ ਕੱਟ ਫੈਸਲਾ, ਡੱਲੇਵਾਲ ਸਾਹਿਬ ਨੇ ਪਹਿਲਾਂ ਬਿਆਨ ਕਰਤਾ ਵੀ ਇਹਦਾ ਜਿਹੜਾ ਮਾਹੌਲ ਹੈ ਉਹਨਾਂ ਵੱਲੋਂ ਸਿਰਜਿਆ ਗਿਆ। ਹਫ਼ਤਾ ਪਹਿਲਾਂ ਹਰਵਿੰਦਰ ਸਿੰਘ ਹਰਪਾਲਪੁਰ ਦਾ ਜਿਹੜਾ ਇਹ ਕਹਿਣਾ ਵੀ ਅਸੀਂ ਲੈ ਕੇ ਆਵਾਂਗੇ ਬੀਜੇਪੀ ਵਾਲੇ ਕੈਂਡੀਡੇਟਾਂ ਨੂੰ, ਜਿਹਦੇ ਪਿੰਡਾਂ 'ਚ ਜਿਹਨੇ ਰੋਕਣਾ ਰੋਕ ਲਓ, ਤੇ ਅੱਜ ਵੀ ਉਹ ਜਿਹੜਾ ਸਭ ਦੂਜੇ ਜਿਹੜੇ ਲੀਡਰ ਆ ਉਹ ਗੱਡੀਆਂ 'ਚ ਬੈਠੇ ਰਹੇ ਆ। ਉਹ ਆਪ ਆ ਕੇ ਉਹਨੇ ਹਰਵਿੰਦਰ ਸਿੰਘ ਹਰਪਾਲਪੁਰ ਨੇ ਆਪ ਆ ਕੇ ਧੱਕਾ ਮੁੱਕੀ ਕੀਤੀ ਹੈ, ਜਿੱਦ ਜਦਾਈ ਕੀਤੀ ਹੈ, ਗਾਲੀ ਗਲੋਚ ਕੀਤਾ, ਅਸ਼ਲੀਲ ਇਸ਼ਾਰੇ ਕੀਤੇ ਹੈ। ਸੋ ਇਸ ਕਰਕੇ ਇਹਦੇ ਵਿੱਚੋਂ ਸਾਫ਼ ਹੈ ਵੀ ਬੀਜੇਪੀ ਦਾ ਇੱਕ ਹੋਰ ਵੀ ਅਸੀਂ ਇੱਕ ਵੀਡੀਓ 'ਚ ਵੇਖਿਆ, ਉੱਥੇ ਨਾਅਰੇ ਲਵਾਏ ਜਾ ਰਹੇ ਆ ਜੈ ਸ਼੍ਰੀ ਰਾਮ। ਬਸ ਇਹ ਵੀ ਇੱਕ ਬੀਜੇਪੀ ਦੀ ਨੀਤੀ ਹੈ ਵੀ ਜਦੋਂ ਕਿਸਾਨ ਸਵਾਲ ਪੁੱਛਣ, ਤੁਸੀਂ ਜਵਾਬ ਦੇਣ ਦੀ ਬਜਾਏ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਦਿਓ, ਤਾਂ ਕਿ ਇਹ ਬਣੇ ਵੀ ਕਿਸਾਨ ਭਗਵਾਨ ਸ਼੍ਰੀ ਰਾਮ ਦੇ ਵਿਰੋਧੀ ਹੈ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਹੋਈਆਂ, ਇਹ ਉਹਨਾਂ ਦੀ ਸਕੀਮ ਮੁਤਾਬਕ ਹੋਈਆਂ ਨੇ। ਜੋ ਸੁਰਿੰਦਰਪਾਲ ਸਿੰਘ ਇੱਥੇ ਆਇਆ, ਉਹਨੇ ਸਵਾਲ ਪੁੱਛੇ, ਉਹਨੇ ਕੋਈ ਆਪਦੇ ਨਿੱਜੀ ਕੰਮ ਨਹੀਂ ਆਇਆ ਇੱਥੇ, ਉਹ ਨਾ ਉਹਦਾ ਕੋਈ ਪਰਿਵਾਰ ਦਾ ਕੰਮ ਸੀ। ਜੋ ਇੱਧਰ ਅੰਦੋਲਨ ਦੇ ਸਵਾਲ ਹੈ, ਬੀਜੇਪੀ ਨੇ ਵਾਅਦਾ ਕੀਤਾ ਸੀਗਾ ਜਾਂ ਇਹਨਾਂ ਦੇ ਇਲਾਕੇ ਨਾਲ ਸੰਬੰਧਿਤ ਸਵਾਲ ਸੀਗੇ 1100 ਏਕੜ ਵਾਲੀ ਜ਼ਮੀਨ ਵਾਲੇ, ਉਹ ਉਹਨਾਂ ਨੇ ਪੁੱਛਿਆ। ਇਸ ਕਰਕੇ ਉਹਨੇ ਕੋਈ ਗੁਨਾਹ ਨਹੀਂ ਕੀਤਾ। ਲੋਕਤੰਤਰ ਦੇ ਵਿੱਚ ਸਵਾਲ ਪੁੱਛਣਾ ਹਰ ਇੱਕ ਦਾ ਹੱਕ ਹੈ। ਸੋ ਇਸ ਕਰਕੇ ਜੇ ਉਹਦਾ ਉੱਥੇ ਧੱਕਾ ਮੁੱਕੀ ਹੋਇਆ, ਉਹ ਵੀ ਪਤਾ ਲੱਗਿਆ ਵੀ ਡਿੱਗਣ ਤੋਂ ਬਾਅਦ ਵੀ 7-8 ਮਿੰਟ ਇਹਨਾਂ ਨੇ ਕੋਈ ਪ੍ਰਸ਼ਾਸਨ ਦਾ ਬੰਦਾ, ਕੋਈ ਲੀਡਰ ਦਾ ਵੀ ਚੱਕ ਕੇ ਉਹਨੂੰ ਆਪਾਂ ਹਸਪਤਾਲ ਤਾਂ ਲੈ ਜਾਈਏ, 7-8 ਮਿੰਟ ਉਹਨੂੰ ਗੱਡੀ 'ਚ ਲਵੇ ਨਹੀਂ ਲੱਗਣ ਦਿੱਤਾ।
ਲਵੇ ਵੀ ਨਹੀਂ ਲੱਗਣ ਦਿੱਤਾ, ਲਵੇ ਨਹੀਂ ਲੱਗਣ ਦਿੱਤਾ ਜੀ ਕਿਸੇ ਨੂੰ।
ਸੋ ਇਸ ਕਰਕੇ ਜਿਹੜਾ ਇਹੋ ਜਿਹਾ ਵਰਤਾਰਾ ਹੈਗਾ ਗੈਰ ਮਨੁੱਖੀ, ਗੈਰ ਸੰਵੇਦਨਸ਼ੀਲ, ਇਹਦੀ ਅਸੀਂ ਬਿਲਕੁਲ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਵੀ ਜਿਹੜੇ ਬਿਆਨ ਲੈ ਕੇ ਬਾਈ ਨੇਮ ਜਿਹੜਾ FIR ਕੀਤੀ ਜਾਵੇ, ਪਰਚਾ ਕੀਤਾ ਜਾਵੇ, ਜਿਹੜੇ ਬੰਦਿਆਂ ਦਾ ਬਾਈ ਨੇਮ ਪਰਚਾ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਕਿਸ ਕਿਸ ਦੇ ਖਿਲਾਫ ਪਰਚਾ ਜਾਵੇ?
ਰਵਿੰਦਰ ਸਿੰਘ ਹਰਪਾਲਪੁਰ, ਬਾਕੀ ਹਰਪਾਲਪੁਰ ਤੋਂ ਦੱਸ ਦੇਣਗੇ ਉਹ ਵੀ। ਪਰ ਪਰਿਵਾਰ ਨੇ ਬਿਆਨ ਦਿੱਤਾ ਵੀ ਹਰਵਿੰਦਰ ਸਿੰਘ ਹਰਪਾਲਪੁਰ ਹੈ ਜਿਹੜਾ, ਉਹ ਸਾਰੇ ਇਲਜ਼ਾਮ ਦੇਣ ਵਾਲਾ ਮੁੱਖ ਸਰਗਨਾ। ਉਹ ਹੋਰ ਕਿਹੜੇ ਕਿਹੜੇ ਆ ਉਹਦੇ ਨਾਲ, ਉਹਦੀ ਉਹ ਪੁੱਛਗਿੱਛ ਚੋਂ ਪਤਾ ਲੱਗ ਜੂ। ਇਸ ਕਰਕੇ।